ਇਹਨਾਂ ਦਾ ਨਾ ਇੱਕ ਵਿਹਲੜ ਜਿਹਾ ਬੰਦਾ ਹੈਗਾ, ਉਹ ਨਾ ਕੱਲ੍ਹ ਵਿਖਾਈ ਜਾਂਦਾ ਸੀ ਕਿ ਜਿਹੜਾ ਭਾਊ ਆ ਨਾ, ਇਹ BJP ਦਾ ਬੰਦਾ ਹੈ। ਯਾਰ, ਤੁਸੀਂ ਜਿੰਦਾ ਮਰਜ਼ੀ ਕਹੀ ਚੱਲੋ, ਜੇ ਉਹ BJP ਦਾ ਬੰਦਾ ਨਾ, ਕੋਈ ਚੱਕਰ ਨਹੀਂ, ਠੀਕ ਆ ਨਾ? ਫਿਰ ਕੀ ਹੈ BJP ਦਾ ਬੰਦਾ ਤਾਂ? ਫਿਰ ਕੀ ਆ BJP ਦਾ ਬੰਦਾ ਤਾਂ? ਫਿਰ ਕਿੱਡੀ ਕੋਈ ਗੱਲ ਆ? ਹੈਂ? ਤੁਹਾਡੇ ਕਹੇ ਨਾਲ ਥੋੜ੍ਹਾ ਕੁਛ ਹੋ ਜਾਣਾ, ਤੁਸੀਂ ਜੋ ਮਰਜ਼ੀ ਕਹੀ ਚੱਲੋ, ਉਹ BJP ਦਾ ਬੰਦਾ, ਉਹਦਾ ਬੰਦਾ। ਚੰਗੀ ਗੱਲ, BJP ਦਾ ਬੰਦਾ, ਬਹੁਤ ਵਧੀਆ ਗੱਲ ਅਸੀਂ ਕਹਿੰਦੇ ਆ, ਠੀਕ ਆ ਨਾ? ਅਸੀਂ ਸਾਰੇ ਸਪੋਰਟ ਕਰਦੇ ਆ ਉਸ ਬੰਦੇ ਨੂੰ, ਭਾਊ ਨੂੰ, ਠੀਕ ਆ ਨਾ? ਕੋਈ ਚੱਕਰ ਨਹੀਂ। ਤੁਹਾਡੇ ਗਿਰਿਆ ਹੋਇਆ ਬੰਦਿਆਂ ਨਾਲੋਂ ਨਾ BJP ਚੰਗੀ ਆ। ਜੇ ਉਹ BJP ਦਾ ਬੰਦਾ ਤਾਂ ਬੜੀ ਵਧੀਆ ਕੰਮ ਆ। ਜੋ BJP ਦਾ ਬੰਦਾ ਨਾ, ਇੱਕ ਦੋ ਚਾਰ ਬੰਦੇ ਹੋਰ ਚਾਹੀਦੇ ਆ ਸਾਨੂੰ ਇਹੋ ਜਿਹੇ, BJP ਨੂੰ ਆਖੋ ਭੇਜੋ ਭਾਊ ਵਰਗੇ, ਲੋੜ ਆ ਪੰਜਾਬ ਨੂੰ, ਪੰਜਾਬ ਨੂੰ ਲੋੜ ਆ ਇਹੋ ਜਿਹੇ ਬੰਦਿਆਂ ਦੀ। ਇਹਨਾਂ ਦਾ ਨਾ ਇੱਕ ਵਿਹਲੜ ਜਿਹਾ ਬੰਦਾ ਹੈਗਾ, ਉਹ ਨਾ ਕੱਲ੍ਹ ਵਿਖਾਈ ਜਾਂਦਾ ਸੀ ਕਿ ਜਿਹੜਾ ਭਾਊ ਆ ਨਾ, ਇਹ BJP ਦਾ ਬੰਦਾ ਹੈ। ਯਾਰ, ਤੁਸੀਂ ਜਿੰਦਾ ਮਰਜ਼ੀ ਕਹੀ ਚੱਲੋ, ਜੇ ਉਹ BJP ਦਾ ਬੰਦਾ ਨਾ, ਕੋਈ ਚੱਕਰ ਨਹੀਂ, ਠੀਕ ਆ ਨਾ? ਫਿਰ ਕੀ ਹੈ BJP ਦਾ ਬੰਦਾ ਤਾਂ? ਫਿਰ ਕੀ ਆ BJP ਦਾ ਬੰਦਾ ਤਾਂ? ਫਿਰ ਕਿੱਡੀ ਕੋਈ ਗੱਲ ਆ? ਹੈਂ? ਤੁਹਾਡੇ ਕਹੇ ਨਾਲ ਥੋੜ੍ਹਾ ਕੁਛ ਹੋ ਜਾਣਾ, ਤੁਸੀਂ ਜੋ ਮਰਜ਼ੀ ਕਹੀ ਚੱਲੋ, ਉਹ BJP ਦਾ ਬੰਦਾ, ਉਹਦਾ ਬੰਦਾ। ਚੰਗੀ ਗੱਲ, BJP ਦਾ ਬੰਦਾ, ਬਹੁਤ ਵਧੀਆ ਗੱਲ ਅਸੀਂ ਕਹਿੰਦੇ ਆ, ਠੀਕ ਆ ਨਾ? ਅਸੀਂ ਸਾਰੇ ਸਪੋਰਟ ਕਰਦੇ ਆ ਉਸ ਬੰਦੇ ਨੂੰ, ਭਾਊ ਨੂੰ, ਠੀਕ ਆ ਨਾ? ਕੋਈ ਚੱਕਰ ਨਹੀਂ। ਤੁਹਾਡੇ ਗਿਰਿਆ ਹੋਇਆ ਬੰਦਿਆਂ ਨਾਲੋਂ ਨਾ BJP ਚੰਗੀ ਆ। ਜੇ ਉਹ BJP ਦਾ ਬੰਦਾ ਤਾਂ ਬੜੀ ਵਧੀਆ ਕੰਮ ਆ। ਜੋ BJP ਦਾ ਬੰਦਾ ਨਾ, ਇੱਕ ਦੋ ਚਾਰ ਬੰਦੇ ਹੋਰ ਚਾਹੀਦੇ ਆ ਸਾਨੂੰ ਇਹੋ ਜਿਹੇ, BJP ਨੂੰ ਆਖੋ ਭੇਜੋ ਭਾਊ ਵਰਗੇ, ਲੋੜ ਆ ਪੰਜਾਬ ਨੂੰ, ਪੰਜਾਬ ਨੂੰ ਲੋੜ ਆ ਇਹੋ ਜਿਹੇ ਬੰਦਿਆਂ ਦੀ। ਇਹਨਾਂ ਦਾ ਨਾ ਇੱਕ ਵਿਹਲੜ ਜਿਹਾ ਬੰਦਾ ਹੈਗਾ, ਉਹ ਨਾ ਕੱਲ੍ਹ ਵਿਖਾਈ ਜਾਂਦਾ ਸੀ ਕਿ ਜਿਹੜਾ ਭਾਊ ਆ ਨਾ, ਇਹ BJP ਦਾ ਬੰਦਾ ਹੈ। ਯਾਰ, ਤੁਸੀਂ ਜਿੰਦਾ ਮਰਜ਼ੀ ਕਹੀ ਚੱਲੋ, ਜੇ ਉਹ BJP ਦਾ ਬੰਦਾ ਨਾ, ਕੋਈ ਚੱਕਰ ਨਹੀਂ, ਠੀਕ ਆ ਨਾ? ਫਿਰ ਕੀ ਹੈ BJP ਦਾ ਬੰਦਾ ਤਾਂ? ਫਿਰ ਕੀ ਆ BJP ਦਾ ਬੰਦਾ ਤਾਂ? ਫਿਰ ਕਿੱਡੀ ਕੋਈ ਗੱਲ ਆ? ਹੈਂ? ਤੁਹਾਡੇ ਕਹੇ ਨਾਲ ਥੋੜ੍ਹਾ ਕੁਛ ਹੋ ਜਾਣਾ, ਤੁਸੀਂ ਜੋ ਮਰਜ਼ੀ ਕਹੀ ਚੱਲੋ, ਉਹ BJP ਦਾ ਬੰਦਾ, ਉਹਦਾ ਬੰਦਾ। ਚੰਗੀ ਗੱਲ, BJP ਦਾ ਬੰਦਾ, ਬਹੁਤ ਵਧੀਆ ਗੱਲ ਅਸੀਂ ਕਹਿੰਦੇ ਆ, ਠੀਕ ਆ ਨਾ? ਅਸੀਂ ਸਾਰੇ ਸਪੋਰਟ ਕਰਦੇ ਆ ਉਸ ਬੰਦੇ ਨੂੰ, ਭਾਊ ਨੂੰ, ਠੀਕ ਆ ਨਾ? ਕੋਈ ਚੱਕਰ ਨਹੀਂ।
ਤੁਹਾਡੇ ਗਿਰਿਆ ਹੋਇਆ ਬੰਦਿਆਂ ਨਾਲੋਂ ਨਾ BJP ਚੰਗੀ ਆ। ਜੋ BJP ਦਾ ਬੰਦਾ ਤਾਂ ਬੜੀ ਵਧੀਆ ਕੰਮ ਆ। ਜੋ BJP ਦਾ ਬੰਦਾ ਨਾ, ਇੱਕ ਦੋ ਚਾਰ ਬੰਦੇ ਹੋਰ ਚਾਹੀਦੇ ਆ ਸਾਨੂੰ ਇਹੋ ਜਿਹੇ। BJP ਨੂੰ ਆਖੋ ਭੇਜੋ ਭਾਊ ਵਰਗੇ, ਲੋੜ ਆ ਪੰਜਾਬ ਨੂੰ, ਪੰਜਾਬ ਨੂੰ ਲੋੜ ਆ ਇਹੋ ਜਿਹੇ ਬੰਦਿਆਂ ਦੀ।